ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ 'ਚ ਆਪਾਂ 31 ਅਗਸਤ ਦੇ ਪੰਜਾਬ ਦੇ ਰਾਤ ਦੇ ਮੌਸਮ ਦੀ ਕਰਾਂਗੇ। 8:30 ਵਜੇ ਤੱਕ ਹਨ। ਪੂਰੀ ਰਾਤ ਪੰਜਾਬ ਦੇ ਕਿੰਨਾ ਭਾਗਾਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਕਿਹੜੇ ਜ਼ਿਲ੍ਹੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਲਾਈਵ ਸੈਟ ਤੇ ਵੀ ਦੇਖ ਸਕਦੇ ਹੋ 8:30 ਵਜੇ ਦੀਆਂ। ਪੰਜਾਬ ਦੇ ਲਗਭਗ ਆਪਣੇ ਮਾਝੇ ਦੁਆਬੇ ਵਿੱਚ ਬੱਦਲਵਾਈ ਬਣੀ ਹੋਈ ਹੈ ਦਰਮਿਆਨੀ ਪੱਧਰ ਦੀ। ਮਾਲਵੇ ਦੇ ਭਾਗਾਂ ਵੱਲ ਤੁਹਾਨੂੰ ਬੱਦਲਵਾਈ ਦੇਖੋ ਸਾਫ਼ ਹੁੰਦੀ ਨਜ਼ਰ ਆ ਰਹੀ ਹੈ, ਪਰ ਮਾਲਵੇ ਸਾਈਡ ਤੋਂ ਦੇਖੋ ਰਾਜਸਥਾਨ ਵਿੱਚ ਇੱਕ ਸਿਸਟਮ ਨਵਾਂ ਕ੍ਰੀਏਟ ਹੋਇਆ, ਹਰਿਆਣੇ ਵਿੱਚ ਵੀ, ਜੋ ਕਿ ਆਪਣੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਕਾਰਵਾਈਆਂ ਦੇ ਸਕਦਾ ਹੈ। ਬਾਕੀ ਗੱਲ ਕਰੀਏ ਰਾਤ ਨੂੰ ਕਿੰਨਾ ਭਾਗਾਂ 'ਚ ਕਿੰਨੇ ਕੁ ਮੀਂਹ ਦੇ ਆਸਾਰ ਹਨ। ਆਪਣੇ ਹਲਕੇ ਦਰਮਿਆਨੀ ਬੱਦਲਵਾਈ ਲਗਭਗ ਅੱਧੇ ਘੰਟੇ ਘੰਟੇ 'ਚ ਆਪਣੇ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਮੋਗੇ, ਫਿਰੋਜ਼ਪੁਰ, ਇੱਧਰ ਪਟਿਆਲਾ ਦੇ ਭਾਗ ਹੋ ਗਏ, ਸੰਗਰੂਰ ਦੇ ਹੋ ਗਏ, ਇਹਨਾਂ 'ਚ ਕਾਰਵਾਈ ਦੇ ਸਕਦੀ ਹੈ ਮੀਂਹ, ਪਰ ਜ਼ਿਆਦਾ ਨਹੀਂ ਦੇਖਣ ਨੂੰ ਮਿਲੂਗਾ। ਪਰ ਉਹ ਤੋਂ ਬਾਅਦ ਅੱਧੀ ਰਾਤ ਤੋਂ ਬਾਅਦ ਸਿਸਟਮ ਨਵੇਂ ਕ੍ਰੀਏਟ ਹੋਣੇ ਸ਼ੁਰੂ ਹੋ ਜਾਣਗੇ, ਜੋ ਕਿ ਆਪਣੇ ਕਈ ਜ਼ਿਲ੍ਹਿਆਂ 'ਚ ਭਾਰੀ ਕਾਰਵਾਈ ਦੇ ਕੇ ਜਾਣਗੇ। ਗੱਲ ਕਰੀਏ ਜ਼ਿਆਦਾ ਭਾਰੀ ਮੀਂਹ ਆਪਣੇ ਲਗਭਗ ਪੰਜਾਬ ਦੇ ਇੰਨੇ ਭਾਗ ਹੋ ਗਏ, ਇੱਧਰਲੀ ਸਾਈਡ ਜ਼ਿਆਦਾ ਮੀਂਹ ਦੇ ਭਾਗ ਦੇ ਆਪਣੇ ਸੌਰੀ ਮੀਂਹ ਦੇ ਜ਼ਿਆਦਾ ਆਸਾਰ ਹਨ। ਆਪਣੇ ਬਠਿੰਡਾ, ਹੁਸ਼ਿਆਰਪੁਰ ਦੇ, ਕਪੂਰਥਲੇ ਜ਼ਿਲ੍ਹੇ ਦੇ ਭਾਗ ਹੋ ਗਏ, ਲੁਧਿਆਣੇ ਦੇ ਹੋ ਗਏ, ਬਰਨਾਲੇ ਦੇ ਹੋ ਗਏ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਗੁਰਦਾਸਪੁਰ ਦੇ ਕੁਛ ਭਾਗ ਹੋ ਗਏ, ਬਰਨਾਲੇ ਦੇ ਕੁਛ ਭਾਗ, ਮੋਗੇ ਦੇ ਹੋ ਗਏ। ਇਹਨਾਂ 'ਚ ਭਾਰੀ ਮੀਂਹ ਦੇਖਣ ਨੂੰ ਮਿਲੂਗਾ ਰਾਤ ਨੂੰ। ਭਾਰੀ ਮੀਂਹ ਦੀ ਉਮੀਦ ਜ਼ਿਆਦਾ ਹੈ ਤੇ ਆਉਂਦੇ 2 ਦਿਨ ਆਪਣੇ ਲਗਭਗ 1 ਤੋਂ 2 ਸਤੰਬਰ ਜ਼ਿਆਦਾ ਮੀਂਹ ਅਲਰਟ ਵੀ ਇਹਨਾਂ ਵਿੱਚ ਹੈ। ਇਹਨਾਂ ਭਾਗਾਂ ਆਪਣੇ ਭਾਰੀ ਤੋਂ ਅਤੀ ਭਾਰੀ ਦੀ ਵੀ ਮੀਂਹ ਦੇਖਣ ਨੂੰ ਮਿਲ ਸਕਦਾ, ਮਤਲਬ ਭਾਰੀ ਤੋਂ ਵੀ ਅਤੀ ਭਾਰੀ ਮੀਂਹ। ਲਗਭਗ ਠੀਕ ਠਾਕ ਮੀਂਹ ਆਪਣੇ ਲਗਭਗ ਆਹ ਜ਼ਿਲ੍ਹੇ ਹੋ ਗਏ, ਆਪਣੇ ਬਾਰਡਰ ਏਰੀਆ ਵਾਲੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਦੇ ਭਾਗ, ਇਹਨਾਂ ਵਿੱਚ ਵੀ ਮੀਂਹ ਜ਼ਰੂਰ ਦੇਖਣ ਨੂੰ ਮਿਲੂਗਾ, ਪਰ ਥੋੜ੍ਹੇ ਜਿਹੇ ਮੀਂਹ ਦਰਮਿਆਨੇ ਪੱਧਰ ਦੇ ਆਸਾਰ ਹਨ। ਜ਼ਿਆਦਾ ਮੀਂਹ ਦੇ ਆਸਾਰ ਤਾਂ ਆਪਾਂ ਦੱਸਦੇ ਹਾਂ, ਦੁਆਬੇ ਦੇ ਭਾਗ ਹੋ ਗਏ ਤੇ ਆਪਣੇ ਮਾਲਵੇ ਦੇ ਚੰਡੀਗੜ੍ਹ, ਮੋਹਾਲੀ ਸਾਈਡ ਦੇ ਇਲਾਕੇ ਹੋ ਗਏ, ਇਹਨਾਂ ਵਿੱਚੋਂ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲੂ, ਰਾਤ ਨੂੰ ਵੀ ਦੇਖਣ ਨੂੰ ਮਿਲ ਸਕਦਾ। ਸਿਸਟਮ ਕ੍ਰੀਏਟ ਹੋਣੇ ਸ਼ੁਰੂ ਹੋ ਜਾਣਗੇ ਰਾਤ ਨੂੰ। ਬਾਕੀ ਤੁਹਾਨੂੰ ਬਸ ਸਵੇਰ ਨੂੰ ਵੀਡੀਓ ਬਣਾ ਦੇਵਾਂਗੇ ਇਹਨਾਂ ਭਾਗਾਂ 'ਚ ਮੀਂਹ ਦੇ ਕਿੰਨੇ ਕੁ ਆਸਾਰ ਬਣਦੇ ਹਨ। ਅੱਜ ਦੀ ਵੀਡੀਓ ਧੰਨਵਾਦ।